मिस्टर रशीष गर्ग मैनेजिंग डायरेक्टर हैप्पी फोर्जिंग्स लिमिटेड और ਉਹਨਾਂ ਦੇ ਲੈਫਟ ਤੇ ਮੇਗਾ ਗਰਗ ਸ਼ੀ ਇਜ਼ ਆਲਸੋ ਡਾਇਰੈਕਟਰ ਇਨ ਹੈਪੀ ਫੋਰਜਿੰਗ ਲਿਮਟਿਡ ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਇੱਚ ਚਾਲੂ ਕੀਤਾ ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਆ ਪੰਜਾਬ ਚ ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਿਵਲੀ ਬਾਹਰ ਜਾਓ ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲੈ ਆ ਰਹੇ ਹਾਂ ਇਹ ਹੈਪੀ ਫੋਰਜਿੰਗ ਲੁਧਿਆਣਾ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪਟਲਾਈਜੇਸ਼ਨ ਹੈ 10000 ਕਰੋੜ ਤੋਂ ਉੱਪਰ ਹੈ ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ ਜਿਹੜੇ ਕਿ ਆਟੋ ਪਾਰਟਸ ਔਰ ਮੇਨਲੀ ਆਟੋ ਐਂਡ ਔਰ ਟੂ ਨੋਨ ਆਟੋ ਫਾਰਮ ਇਨਸਟ੍ਰੂਮੈਂਟਸ ਔਇਲ ਮਤਲਬ ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ ਚ ਲੱਗਦੇ ਆ ਇਹ ਬਣਾਉਂਦੇ ਐ ਐਕਸਪੋਰਟ ਵੀ ਬਹੁਤ ਕਰਦੇ ਆ ਦੇ ਆਰ ਵਨ ਆਫ ਦੀ ਲਾਰਜੈਸਟ ਮੈਨੂਫੈਕਚਰਰਸ ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ ਚ ਸੀ ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ ਅਸੀਂ ਵੀ ਕੀਤਾ ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਐਸ ਇਨਵੈਸਟਮੈਂਟ ਲਈ ਇਹਨਾਂ ਕੋਲ ਗੁਜਰਾਤ ਤੋਂ ਵੀ ਆਏ ਮੱਧਿਆ ਪ੍ਰਦੇਸ਼ ਤੋਂ ਆਏ ਬਿਹਾਰ ਤੋਂ ਕਈ ਸਟੇਟਸ ਨੇ ਕੀਤਾ ਇਹ ਆਪਣੇ ਮੂੰਹ ਦੱਸਣਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ ਜਿਹੜੀ ਸਾਡੀ ਇਨਵੈਸਟਮੈਂਟ ਸੀਗੀ ਆ ਉਹ ਕੋਈ 140000 ਕਰੋੜ ਸੀ ਔਰ ਉਹਦੇ ਵਿੱਚ ਕੋਈ 4.5 ਲੱਖ ਜਿਹੜੇ ਜੌਬ ਅਪਰਚੂਨਿਟੀਆਂ ਸੀ এমਪਲੋਇਮੈਂਟ ਸੀ ਉਹ 2022 ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ ਉਹ ਹੁਣ ਫਿਗਰ 1 ਲੱਖ 45 ਹਜ਼ਾਰ ਕਰੋੜ ਤੇ ਪਹੁੰਚ ਗਈ ਹੈ ਪਰ ਰੈਗੂਲਰਲੀ ਉਹ ਵੱਧ ਰਹੀ ਹੈ ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ ਕਿਆ ਹੈ ਉਹ ਇੰਡਸਟਰੀ ਡਿਪਾਰਟਮੈਂਟ ਹੈ ਪੰਜਾਬ ਇਨਵੈਸਟ ਹੈ ਪੰਜਾਬ ਡਵੈਲਪਮੈਂਟ ਕਾਉਂਸਲ ਹੈ ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ ਬੈਂਚਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਹੈ ਨਾ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ ਔਰ ਹੋਰ ਅਸੀਂ ਬੜੇ ਸਟੈਪ ਲੈ ਰਹੇ ਆ ਇੰਡਸਟਰੀ ਡਿਪਾਰਟਮੈਂਟ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਸੀ 24 ਸੈਕਟਰਲ ਕਮੇਟੀਆਂ ਸੀ ਉਨ੍ਹਾਂ ਦੇ ਉੱਤੇ ਵੀ ਅਸੀਂ ਕੱਲ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇਨ ਟੱਚ ਹਾਂ ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ ਹਨ ਕਮੇਟੀ ਨੂੰ ਅਸੀਂ ਰਿਕਵੈਸਟ ਕੀਤੀ ਸੀ ਕਿ 1 ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਪਰ ਉਹ 1 ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਪਰ ਜਿਹੜੀ ਨਵੀਂ ਪਾਲਿਸੀ ਬਣੇਗੀ ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਾਵਾਂਗੇ ਤੇ ਜਲਦੀ ਉਹ ਨਵੀਂ ਪਾਲਿਸੀ ਦਾ ਜਿਹੜਾ ਪ੍ਰੋਸੈਸ ਹੈ 1 ਅਕਤੂਬਰ ਤੋਂ ਬਾਅਦ ਚਾਲੂ ਹੋ ਜਾਏਗਾ ਔਰ ਉਹ ਵੀ ਅਸੀਂ ਬੜੀ ਜਲਦੀ ਲੈ ਕੇ ਆ ਜਾਾਂਗੇ ਹੁਣ ਮੈਂ ਮਾਈਕ ਜਿਹੜੀ ਹੈ ਅਸ਼ੀਸ਼ ਗਰਗ ਜੀ ਨੂੰ ਹੈਂਡਓਵਰ ਕਰਦਾ ਹੂੰ ਆਪਣੀ ਕੰਪਨੀ ਬਾਰੇ ਵੀ ਦੱਸਣਗੇ ਔਰ ਇਹ ਵੀ ਦੱਸਣਗੇ ਕਿ ਇਹਨਾਂ ਨੇ ਕਿਉਂ ਇਹ ਡਿਸੀਜਨ ਦਿੱਤਾ ਕਿ ਪਾਕਿਸਤਾਨਾਂ ਨੂੰ ਛੱਡ ਕੇ ਇਹ ਆਪਣੇ ਪੰਜਾਬ ਸੂਬੇ ਚ ਕਿਉਂ ਆ ਰਹੇ हाँ थोड़े चेर अंदर कर लो कैमरे हूँ ठीक है होर कर लो चलो थैंक यू संजीव जी सो so, पहले मैं हैप्पी फोर्जिंग के बारे में आपको थोड़ा सा बताता हूँ आई विल गिव यू ब्रीफ अबाउट आर कंपनी सो आर कंपनी इज स्टैब्लिश इन 1979, सो ऑलमोस्ट मोर देन फोर डेकेट्स ओल्ड today we are third largest forging manufacturing company in india with a market cap of almost 10,000 crores. it's listed on national stock exchange. in the last 15 years, we have invested close to 1,500 crores and we have three plants in ludhiana. collectively put together, we have a capacity of 50,000 tons in forging and almost 80,000 tons in machining. we manufacture critical components for varied auto industry like major commercial vehicle players like Bharat Benz, Volvo Aishar, Tata Motors, Ashok lane farm equipment companies like Mahindra, Swaraj, Sonalika, John Deere, Kubota and also for off-highway application for JCB, Lieber, Caterpillar. The investment that we are announcing now for 1000 crores will start catering to a different set of industry because this is the second largest forging technology in the world largest in asia where we'll be able to forge components up to 3 ton in single piece these components will be used for marine application defense application mining application and also large engines which will be used for data center application so in the state of punjab this capex will generate direct employment opportunity for 3000 employees more than 600 engineers. This is a very high tech business which actually involves a lot of engineering capability and skills and will also generate indirect opportunity for over 3,000 people. And this will not only boost the ancillary industry but will also boost consumption of steel in the state of Punjab. So, looking into the current you know, uh, Punjab policies which were done in the past and the new discussions that we had with uh, uh, sanjeev ji and the discussions that we had and the new promises which were given by the state and the new sectoral committees which were formed under which we are looking at new reforms and benefits which will be provided to the state. we have announced this capex within the state of punjab. we are very hopeful that these policies will be mutually beneficial for both government as well as to the industrialists and early execution of these policies will definitely spur a lot of business within the state of punjab. So. परितोष कुमार गग इजन इन द कंपनी And the new exp uh, expansion that we are doing is in accordance with all environmental and social norms. So we've uh, driven deep into this, and uh, we are taking care of our. Uh, we are aware of our emissions, energy management. We are aware of our emissions, energy management, labor practices, and all the expansion that is being done is in accordance with that. So yes. That's all that. Thank you. Any questions? Sorry, no, that ਸਾਰੇ ਪ੍ਰੂਵਲ ਸੀਗੇ ਜਿਵੇਂ ਇੱਕ